ਦੋਸਤੋ, ਚਾਰ ਨਗ ਤੁਹਾਨੂੰ ਦਿਖਾਉਣ ਲੱਗਿਆਗਾ। ਇੱਕ ਤਾਂ ਤੁਹਾਨੂੰ ਦਿਖਾ ਦਿਆਂਗੇ ਬੂਰੀ ਝੋਟੀ, ਇੱਕ ਛੋਟੀ ਉਮਰ ਦੀ ਕਾਲੇ ਰੰਗ ਦੀ ਕੱਟੀ ਦਿਖਾ ਦਿਆਂਗੇ ਤੇ ਇੱਕ ਤੁਹਾਨੂੰ ਦਿਖਾ ਦਿਆਂਗੇ ਜਰਸੀ ਨਾਲ ਕਾਫੀ ਕਲਰ ਚ ਜਿਹੜੀ ਵੱਛੀ ਦਿਖਾ ਦਿਆਂਗੇ ਆਪਾਂ, ਤੇ ਇੱਕ ਤੁਹਾਨੂੰ ਦਿਖਾਵਾਂਗੇ ਮਿੱਤਰੋ ਕੱਟਾ ਬੂਰੇ ਰੰਗ ਦੇ ਵਿੱਚ ਨੀਲੀ ਰਾਵੀ ਦਾ। ਮੰਨ ਕੇ ਚੱਲੋ ਕਿਸੇ ਭਰਾ ਨੇ ਸਾਂਭਿਆ ਨਹੀਂ, ਇੰਨੀ ਕੁ ਕਸਰ ਜ਼ਰੂਰ ਹੈ, ਪਰ ਜੇ ਤੁਸੀਂ ਕੱਟੇ ਦੇ ਨੈਣ ਨਕਸ਼ ਅੰਗ ਪੈਰ ਦੇਖੋਗੇ ਤਾਂ ਬੜਾ ਬਾਕਮਾਲ ਆ। ਕੋਈ ਭਰਾ ਸਾਂਭਣ ਵਾਲਾ ਹੋਇਆ ਤਾਂ ਆਉਣ ਵਾਲੇ ਟਾਈਮ 'ਚ ਕੱਟਾ ਵਧੀਆ ਤਿਆਰ ਹੋ ਸਕਦਾ ਗਾ। ਪਿਓਰ ਨੀਲੀ ਰਾਵੀ, ਚਾਰੇ ਪੈਰ ਦੇਖੋ ਤੇ ਅੱਖਾਂ ਦੇਖੋ, ਜੀਭ, ਮੂੰਹ ਟੇਢਾ ਕੱਟ ਤੇ ਲਿੱਸਾ ਲਿੱਸਾ ਗਾ, ਠੀਕ ਆ। ਤੇ ਜਿਹੜੀ ਮੇਨ ਗੱਲ ਤੁਹਾਨੂੰ ਮੈਂ ਬੈਕ ਸਾਈਡ ਤੋਂ ਦਿਖਾ ਦਿੰਦਾ ਗਾ, ਜਿਹੜੀ ਟੈਸਟੀਕਲ ਦੀ ਬਣਤਰ ਬਹੁਤ ਸਾਫ਼, ਜਿਹੜਾ ਕੱਟਾ ਤਿਆਰ ਹੋਊਗਾ ਆਉਣ ਵਾਲੇ ਟਾਈਮ 'ਚ। ਤੇ ਬਾਕੀ ਜਿਹੜਾ ਭਰਾ ਖਰੀਦੂ, ਕੋਈ ਵੀ ਨਾ ਖਰੀਦਣਾ ਚਾਹੂਗਾ ਤਾਂ ਤਸੱਲੀ ਆਪਦੀ ਆਪ ਕਰ ਲੂਗਾ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਹੈਗੀ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਆਪਣਾ ਐਡਰੈਸ ਬੋਲ ਦੀ ਵੀਰੇ।
ਐਡਰੈਸ ਵੀਰੇ, ਨਾਮ ਮੇਰਾ ਸੰਦੀਪ ਸਿੰਘ, ਪਿੰਡ ਤਖਤੂਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ ਜੀ, ਤੇ ਸੰਪਰਕ ਨੰਬਰ ਆਪਣਾ?
ਬਿਆਸੀ ਅਠਾਸੀ ਇੱਕੀ ਸੱਤ ਬਾਈ।
ਠੀਕ ਆ, ਪਹਿਲੇ ਨੰਬਰ ਤੇ ਆਪਣਾ ਕੋਈ ਬੂਰੀ ਝੋਟੀ ਹੈਗੀ ਨਾ?
ਬੂਰੀ, ਹਾਂ। ਆਪਾਂ ਵੀਰੇ ਲੱਖੇ ਪਹਿਲਾਂ ਇਹ ਗੱਲ ਦੱਸਦੇ ਆਂ ਵੀ ਚਾਰ ਚਾਰ ਥਣ ਹੋਣਗੇ ਕੱਟੀਆਂ ਦੇ ਤੇ ਦੰਦੋਂ ਖੀਰੀਆਂ ਹੋਣਗੀਆਂ।
ਹੂੰ ਠੀਕ ਹੈ।
ਜਿੰਨੀ ਆਪਾਂ ਗੱਲ ਕਹੀ ਆ ਬਸ ਉਨੀ ਨਿਕਲੂਗੀ ਇਹ ਚ।
ਓਕੇ।
ਕੋਈ ਆਏ ਨਹੀਂ ਫੋੜ ਸਾਂਗ, ਦੰਦੋਂ ਓਰੀਜਨਲ ਖੀਰੀ ਆ।
ਹੂੰ
ਦੋ ਸਾਲ ਦੀ ਝੋਟੀ ਆ ਬੂਰੀ।
ਠੀਕ ਹੈ, ਦੋ ਸਾਲ ਦੀ ਆ ਤੇ ਦੰਦੋਂ ਖੀਰੀ ਆ,
ਹਾਂ, ਦੰਦੋਂ ਖੀਰੀ ਆ, ਟੀਕਾ ਭਰਨ ਨੂੰ ਬਿਲਕੁਲ ਤਿਆਰ ਆ, ਤਿਆਰ ਆ।
ਤਿਆਰ ਵਾ ਤਿਆਰ ਆ ਨਾ।
ਹਾਂ ਵੀਰੇ,
ਤੇ ਬਾਕੀ ਦੇਖ ਸਕਦੇ ਹੋਗੇ ਰਿੰਗ ਸਿੰਗ ਬਿਲਕੁਲ ਕੜਿਆ ਲੱਗਿਆ ਵਾ, ਕਾਲੀਆਂ ਅੱਖਾਂ ਵਾਲੀ ਕੱਟੀ ਆ ਗਈ, ਆਪਾਂ ਕਹਿ ਦਈਏ ਜਿਹਨੂੰ ਤੇਲੀਆ ਬੂਰਾ ਕਹਿ ਦੇਣਾ ਨਾ, ਤਿਲਾਂ ਵਾਲੀ ਬੂਰੀ ਕਹਿ ਦੇਣਾਗੇ।
ਜਮਾ ਬੰਦ ਸਿੰਗ ਆ ਵੀਰੇ ਤਾਂ। ਹਾਂ ਵੀਰੇ, ਹਾਂ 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 ਹਾਂ।
ਤੇ ਲੈ ਤੋਰ ਦੇ ਫਿਰ ਬਈ। ਤੇ ਇੱਥੋਂ ਕੱਟੀ ਦਾ ਪੁੱਠਾ ਚੈੱਕ ਕਰ, ਚੜਾਈ ਚੜੂਈ ਕੱਟੀ ਬਹੁਤ ਸੋਹਣੀ ਹੈਗੀ, ਚੰਗੀ ਆ ਕਿ ਜਿੰਦ ਜਾਨ ਵਾਲੀ ਕੱਟੀ ਹੈਗੀ, ਇਹ ਨਹੀਂ ਵੀ
ਆ ਜਾ ਪੁੱਤ, ਪੂਰੀ ਚੰਗੀ ਜਾਨ ਸਾ ਟੀਕਾ ਹੀ ਭਰਾਉਣਾ ਵੀਰੇ ਇਹਦੇ ਯਾਰ।
ਹਾਂ ਕੋਈ ਖੋਰ ਵਾਲੀ ਨਹੀਂ ਹੈਗੀ ਬਾਈ। ਕੱਦ ਕਾਠ ਵੀ ਸੋਹਣਾ ਹੈਗਾ, ਵਜਨ ਵੀ ਚੰਗਾ ਕੱਟੀ ਦਾ।
ਆ ਜਾ ਪੁੱਤ,
ਬਾਕੀ ਇਹ ਤਾਂ ਸਿੰਗਾਂ ਦੇ ਬੰਤਰ ਦੇ ਰੱਸੇ ਵਾਲਾ ਕੰਮ ਤਾਂ ਬਾਹਲਾ ਇਹਨਾਂ ਨੂੰ ਖਰਾਬ ਕਰਦਾ ਤਲਿਆਰਾ ਨਾ।
ਭਲਿਆਰੇ ਤਾਂ ਇਹਨਾਂ ਨੂੰ ਫਾਹਾ ਹੀ ਲੱਗ ਜਾਂਦਾ ਰੱਸੇ ਵਾਲਾ ਤਾਂ ਇਹਨਾਂ ਨੂੰ।
ਹੂੰ
ਆ ਜਾ ਪੁੱਤ,
ਕੋਈ ਚਲ ਆਪਾਂ ਨੂੰ ਮਜਬੂਰੀ ਬਣ ਜਾਂਦੀ ਵੀ ਰੱਸੇ ਨਾਲ ਤਾਂ ਕਾਬੂ ਕਰਨਾ ਸੌਖਾ ਹੋ ਜਾਂਦਾ ਪਸ਼ੂ ਨਾ।
ਮਜਬੂਰੀ। ਹਾਂ ਹਾਂ ਹਾਂ, ਕਾਬੂ ਕਰਨਾ ਸੌਖਾ।
ਹੂੰ ਚਲ ਬਾਕੀ ਊਂ ਵੀ ਸੋਹਣਾ ਲੱਗਣ ਲੱਗ ਜਾਂਦਾ ਮਾੜਾ ਜਿਹਾ ਪਸ਼ੂ।
ਹਾਂ ਹਾਂ ਹਾਂ
ਤੇ ਪਹਿਲੇ ਨੰਬਰ ਤੁਹਾਨੂੰ ਮਿੱਤਰੋ ਕੱਟੀ ਦਿਖਾਦੇ ਆ ਬੂਰੀ, ਲਗਭਗ ਦੋ ਸਾਲ ਦੀ ਉਮਰ ਹੈ, ਥਣ ਚਾਰਾ, ਕੱਦ ਕਾਠ ਚੰਗਾ, ਸੋਹਣਾ ਢਾਂਚਾ ਹੈ ਤੇ ਗੱਭਣ ਹੋਣ ਦੇ ਲਗਭਗ ਬਾ ਮਹੀਨੇ ਦੋ ਮਹੀਨੇ ਚ ਕਾਬਲ ਹੀ ਹੈਗੀ ਹਨਾ।
ਹਾਂ, ਦੰਦੋਂ ਓਰੀਜਨਲ ਖੀਰੀ ਵੀਰੇ, ਕਾਬਲੀ ਆ, ਕਾਬਲ ਆ ਵੀਰੇ। ਹਾਂ
ਠੀਕ ਹੈ, ਤੇ ਦੋ ਨੰਬਰ ਤੇ ਹੈਗੀ ਆਪਣੇ ਕੋਲ ਛੋਟੀ ਕੱਟੀ ਹੈ ਨਾ।
ਹਾਂ ਵੀਰੇ, ਇਹ ਸਾਲ ਕਦੇ ਘੇਰੇ ਚ ਲੱਖੇ।
ਕਿੰਨੀ ਕੁ ਉਮਰ ਦੀ ਹੋਊ ਇਹ ਸੰਦੀਪ? ਸਾਲ ਕੁ ਦੇ ਘੇਰੇ ਚ।
ਹਾਂ, ਪੇਟ ਪੂਟ ਕੱਟੀ ਦਾ ਬਹੁਤ ਆ, ਬਹੁਤ ਸਾਫ ਸੁਥਰੀ ਆ, ਚਾਰ ਹੀ ਥਣ।
ਹੂੰ ਤੇ ਥਾਣਾ ਥਾਣਾ ਆਪਾਂ ਦਿਖਾ ਸੀ ਪਹਿਲਾਂ, ਝੋਲੀ ਚੰਗੀ ਹੈ ਨਾ।
ਹਾਂ, ਬਹੁਤ ਚੰਗੀ ਆ, ਸਿੰਗੀ ਸੁੰਗੀ ਦੇ ਕੱਟੀ ਦੀ ਕਮਾਲ ਦੀ ਕੋਈ ਆ।
ਹੂੰ ਮੂੰਹ ਮਹਾਂਦਰਾ ਵੀ ਚੰਗਾ ਗਾ।
ਹਾਂ ਹਾਂ, ਬਹੁਤ ਚੰਗਾ।
ਠੀਕ ਲੈ ਤੋਰ ਦੇ ਫਿਰ ਇਹਨੂੰ ਵੀ। ਬਸ ਚਾਰੇ ਨਗ ਤੁਹਾਨੂੰ ਦਿਖਾ ਕੇ ਰੇਟ ਜਿਹੜਾ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਤੇ ਦੇਖ ਦੇਖ ਤਿਲਕਣਾ ਬੜੀ ਪੱਕੇ ਮਾਰ ਕੇ ਨਾ।
ਤਿਲਕਾ ਤਿਲਕਦੇ ਆ ਪੁੱਤ,
ਹੂੰ ਲੈ ਇੱਥੋਂ ਨਿਗਾਹ ਮਾਰ ਲਓ ਮਿੱਤਰੋ, ਦੋ ਨੰਬਰ ਕੱਟੀ ਦੇ ਵਿੱਚ।
ਬਹੁਤ ਪੇਟ ਪੂਟ ਆ ਕੱਟੀ ਦਾ ਯਾਰ। ਇਹਨੇ ਥੋੜੇ ਭਰਾ ਨੇ ਘੱਟ ਪੈਸੇ ਲਾਉਣੇ ਹਨ।
ਹੂੰ ਚੜਾ ਪੇਟ ਦੀ ਮੋਟਾਈ ਬੜੀ ਹੈ ਨਾ।
ਬਹੁਤ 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 ਚੰਗੀ ਕੱਟੀ ਬਣੂ।
ਹੂੰ ਤੇ ਇਹ ਸੀ ਦੋ ਨੰਬਰ ਕੱਟੀ ਆਪਣੇ ਕੋਲ, ਲਗਭਗ ਸਾਲ ਦੀ ਹੋਵੇ, ਗਿਆਰਾਂ ਮਹੀਨਿਆਂ ਦੀ ਹੋਵੇ ਇੱਥੇ ਜੇ। ਤੇ ਤਿੰਨ ਨੰਬਰ ਤੁਹਾਨੂੰ ਦਿਖਾਵਾਂ ਕੱਟਾ ਨੀਲੀ ਰਾਵੀ ਦਾ। ਇਹ ਕਿੱਥੋਂ ਲਿਆ ਫਿਰ ਮਨਦੀਪ?
ਇਹ ਕੱਟਾ ਯਾਰ ਆਪਣਾ ਸੀਗਾ ਬੰਦਾ ਯਾਰ ਮਿੱਤਰੀ, ਸਾਂਭਿਆ ਨਹੀਂ ਯਾਰ ਕੱਟਾ ਉਹਨੇ।
ਹੂੰ
ਆਪਾਂ ਲਿਆ ਉਦੋਂ ਕੱਟ ਕੁੱਟ ਦੇਖ ਕੱਟੇ ਦਾ, ਬਾ ਇੱਕ ਅੱਧੀ ਬੋਰੀ ਲੰਘੀ ਇਹਦੇ ਕੱਟੇ ਦੇ ਅੰਦਰ, ਬਾ ਕਮਾਲ ਦਾ ਇਹਦਾ ਮੇਲੇ 'ਚ ਪੈਣ ਵਾਲਾ ਕੱਟਾ।
ਹੂੰ ਅੱਖਾਂ ਦੇਖੋ ਜਮਾ ਐਨ। ਹੂੰ ਗੱਲਬਾਤ ਹੀ ਕੁਝ ਹੋਰ ਬਣ ਜੂ ਜੇ ਤਿੰਨ ਚਾਰ ਮਹੀਨੇ ਸਾਂਭ ਗਿਆ।
ਮੈਂ ਕਿਹਾ ਇੱਕ ਬੋਰੀ ਨਾਲ ਸਾਹਮਣੇ ਸਾਂਭੇ ਨਹੀਂ ਪਤੰਦਰ ਨੇ ਯਾਰ,
ਹੂੰ ਪਰਮਾਤਮਾ ਨੇ ਅੰਗ ਪੈਰ ਤਾਂ ਬਹੁਤ ਸੋਹਣੇ ਦਿੱਤੇ ਸੀ ਇਹਨੂੰ।
ਬਹੁਤ ਸਾਫ ਸੁਥਰਾ ਕੱਟਾ।
ਹੂੰ ਲਾਈਕ ਟੈਸਟੀਕਲ ਦੀ ਬਣਤਰ ਦੇਖੋ, ਜਿਵੇਂ ਭੋਰਾ ਖਿਆ ਯਾਰ ਨਾ, ਜਿਵੇਂ ਨਾਲ ਲਿੱਸਾ ਹੈਗਾ।
ਹਾਂ ਬਾ ਇੰਨਾ ਭਰਾ ਦੇਖ ਲੈ ਵੀ ਲਿੱਸਾ ਫਿੱਕਾ ਥੋੜਾ ਜਿਹਾ ਬਸ।
ਹਾਂ, ਜੇ ਕੋਈ ਸਾਹ ਵਾਲੇ ਨੂੰ ਤਾਂ ਆਉਣ ਵਾਲਾ ਟਾਈਮ ਵਧੀਆ ਕੱਟਾ ਤਿਆਰ ਹੋ ਜਾਊਗਾ।
ਹਾਂ ਬਹੁਤ ਵਧੀਆ।
ਹੂੰ
ਆ ਜਾ ਪੁੱਤ।
ਠੀਕ ਹੈ।
ਬਾਕੀ ਲੱਤਾਂ ਲੁੱਤਾਂ ਦੇਖ ਲੱਖੇ, ਲੰਮਾ ਲੰਮਾ ਬਹੁਤ ਬਣੂ ਕੱਟਾ।
ਹੂੰ ਸੋਹਣਾ ਹੈਗਾ ਨਾ।
ਹਾਂ ਡਿਜ਼ਾਈਨ ਬਹੁਤ ਆ ਕੱਟੇ ਦੇ।
ਸਹੀ ਆ, ਸਹੀ ਆ। ਕਿੰਨੀ ਕੁ ਉਮਰ ਦਾ ਇਹ?
ਇਹ ਬਸ ਸਾਲ ਦੇ ਆਸੇ ਪਾਸੇ ਹੀ ਆ, ਦੇਖ ਕੱਟ ਕੁੱਟ
ਹੂੰ ਬਸ ਇਹ ਵੀ ਲਗਭਗ ਸਾਲ ਕੁ ਦਾ ਹੀ ਹੈਗਾ ਨਾ।
ਸਾਲ ਦਾ ਸਾਲ ਦਾ ਹੀ।
ਹੂੰ ਬਾਕੀ ਅੰਗ ਪੈਰ ਬਹੁਤ ਸੋਹਣੇ ਲੱਗੇ ਹੋਏ ਜਿਵੇਂ ਪਹਿਲਾਂ ਸਦਰ ਮੈਂ, ਤੇ ਵਧੀਆ ਕੱਟਾ ਤਿਆਰ ਹੋ ਸਕਦਾ ਇਹ।
ਬਹੁਤ ਚੰਗਾ ਕੱਟਾ, ਬਹੁਤ ਚੰਗਾ ਬਣੂ ਵੀਰੇ। ਹਾਂ ਕਿਸੇ ਭਰਾ ਨੇ ਰੱਖਣਾ ਨਾ ਫਾਰਮ ਫੂਰਮ ਚ ਕਈ ਵਾਰੀ, ਨਾਲੇ ਤਾਂ ਨਸਲ ਬਣ ਜੂਗਾ ਉਹਦੀ।
ਹੂੰ ਬਿਲਕੁਲ ਬਿਲਕੁਲ। ਤੇ ਅੱਗੇ ਅੱਗੇ ਆਪਣੇ ਕੋਲੇ ਚਾਰ ਨੰਬਰ ਬੱਚੀ ਹੈ ਨਾ ਆਪਣੇ ਕੋਲੇ।
ਬੱਸੀ ਜਰਸੀ ਕਾਫੀ ਕਲਰ ਦੀ।
ਹੂੰ ਲੈ ਪਹਿਲਾਂ ਤੁਹਾਨੂੰ ਥਣ ਦਿਖਾ ਰਾਂ ਬੱਚੀ ਦੇ ਮੈਂ।
ਹਾਂ ਝੋਲੀ ਝੋਲੀ ਗੁਲਾਬੀ ਥਾਣਾ, ਚਾਰ ਹੀ ਥਾਣਾ ਇਹਦੇ।
ਹੂੰ ਬਹੁਤ ਸੋਹਣੀ ਝੋਲੀ ਆ ਨਾ।
ਹਾਂ
ਠੀਕ ਹੈ। ਕਿੰਨੀ ਕੁ ਉਮਰ ਦੀ ਆ?
ਇਹ ਵੀ ਬਸ ਸਾਲੋਂ, ਇਹ ਤਾਂ ਸਾਲੋਂ ਅੰਦਰ ਹੀ ਆ ਲੱਖੇ, ਅੰਦਰ ਹੀ ਆ।
ਹੂੰ ਇਹਦਾ ਸਾਲ ਅੰਦਰ ਹੋ ਗਿਆ ਤਾਂ ਹਜੇ।
ਹਾਂ
ਹੂੰ ਇੱਥੇ ਫੇਸ ਕੁਆਲਿਟੀ ਬੱਚੀ ਦੇਖ ਸਕਦੇ ਹੋਗੇ।
ਆ ਜਾ ਪੁੱਤ। ਬਹੁਤ ਸਿੰਗ ਸੁੰਗ ਇਹਦੇ ਦਿਖਾਦੇ ਆਪਾਂ।
ਹੂੰ ਤੇ ਕਾਫੀ ਕਲਰ ਚ ਆ ਗਈ।
ਹਾਂ
ਠੀਕ ਹੈ। ਤੇ ਬਾਕੀ ਝੋਲੀ ਚੰਗੀ ਹੈ, ਚਾਰ ਥਣ ਸੋਹਣੇ ਗੈਪ ਚ ਆ ਗਈ।
ਬਹੁਤ ਚੰਗੀ ਆ, ਸਿੱਧੀ ਸੁੱਧੀ ਬਹੁਤ ਆ ਤਾਹਾਂ ਤੋਂ।
ਹੂੰ ਬਾਕੀ ਇਹ ਮਤਲਬ ਹੁਣ ਇਹਨੂੰ ਹੁਣ ਫੀਡ ਸਟਾਰਟ ਹੋ ਜੇ।
ਬਸ ਇੱਕ ਬੋਰੀ ਇਹਦੇ ਲੰਘ ਆ ਬਸ।
ਹੂੰ ਇਹਨਾਂ ਦੀ ਗੱਲਬਾਤ ਹੀ ਹੋਰ ਬਣ ਜਾਂਦੀ ਹੈਗੀ ਨਾ।
ਏ ਹਾਂ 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 ਫੀਡ ਨਹੀਂ ਬਣਨੀਆਂ ਵੀਰੇ।
ਹੂੰ ਤੇ ਚਾਰੇ ਪਸ਼ੂ ਤੁਹਾਨੂੰ ਦਿਖਾਤੇ ਮਿੱਤਰ ਆਪਾਂ, ਤੇ ਹੁਣ ਤੁਹਾਨੂੰ ਆਪਾਂ ਕਰ ਦਿੰਦੇ ਹਾਂ ਚਾਰਾਂ ਦਾ ਰੇਟ ਵਿੱਚ ਹੀ ਕਰ ਦਈਏ ਨਾ ਮਨਦੀਪ।
ਹਾਂ ਹਾਂ ਰੇਟ ਤਾਂ ਆਪਾਂ ਵਿੱਚ ਹੀ ਕਰਨਾ ਯਾਰ ਆਪਾਂ ਨੂੰ।
ਠੀਕ ਆ। ਪਹਿਲਾਂ ਬੱਚੀ ਦੇ ਨਿਬੇੜ ਦੇ, ਸਿੱਧੀ ਕਰੀ ਸਿੱਧੀ ਮਾੜੀ ਬੱਚੀ ਦੇ ਨੂੰ। ਹਾਂ ਲੈ ਇਹਦਾ ਨਿਬੇੜ ਵਾਲਾ ਕੀ ਰੇਟ ਕਰਨਾ ਜਾਇਜ਼ ਆ?
ਇਹ ਆਪਾਂ ਯਾਰ ਛੇ ਹਜ਼ਾਰ ਦੀ ਦੇ ਦਿਆਂਗੇ ਬਸ, ਹੋਰ ਦੇਣੀ ਨਹੀਂ ਕਿਸੇ ਨੇ।
ਛੇ ਹਜ਼ਾਰ ਦੀ। ਠੀਕ ਹੈ। ਹਾਂ ਮੈਂ ਉਹੀ ਕਹਿਣਾ, ਮੈਂ ਤਾਂ ਹੀ ਭੱਜ ਕੇ ਬੋਲਿਆ।
ਆਪਾਂ ਉਹ ਜੋ ਵੀ ਕਰਾਂਗੇ ਛੋੜ ਸੱਪਾ ਮਾਣ ਤਾਣ ਕਰਾਂਗੇ।
ਹੈ ਛੇ ਚੋਂ ਹੀ ਮਾਨਤਨ ਕਰਨਾ ਹੈ। ਠੀਕ ਆ। ਤੇ ਕੱਟਾ ਆ
ਕੱਟਾ ਦੇ ਦਿਆਂਗੇ ਲੱਖਿਆ ਆਪਾਂ ਸਤਾਰਾਂ ਹਜ਼ਾਰ ਦਾ, ਸਤਾਰਾਂ ਹਜ਼ਾਰ।
ਸਤਾਰਾਂ ਹਜ਼ਾਰ ਚ ਮਾਨਤਨ ਹੋ ਜੂ।
ਹਾਂ ਕਰਾਂਗੇ ਮਾਣ ਤਾਣ।
ਠੀਕ ਹੈ।
ਦੇਖ ਕੱਟਾ
ਹੂੰ ਸੋਹਣਾ ਬੜਾ ਯਾਰ ਨਾ।
ਬਹੁਤ ਸੋਹਣਾ।
ਤੇ ਆਹ ਦੋ ਨੰਬਰ ਕੱਟੀ ਆਪਣੀ ਕਾਲੀ,
ਇਹ ਦੇ ਦਾਂਗੇ ਸਾਢੇ ਪੰਦਰਾਂ ਹਜ਼ਾਰ ਦੀ ਲੱਖੇ।
ਪੰਦਰਾਂ ਹੀ ਗੱਲ ਆ ਪੂਰਾ ਯਾਰ।
ਚੱਲ ਪੰਦਰਾਂ ਕਰਦੇ ਕੋਈ ਨਹੀਂ।
ਹਾਂ ਪੰਦਰਾਂ ਹਜ਼ਾਰ 'ਚ ਤੁਹਾਨੂੰ ਛੋਟਾ ਬਾਬਾ ਜੀ ਹੋਰ ਮਾਨਤਨ ਕਰ ਦੂਗਾ।
ਹਾਂ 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 ਹਾਂ
ਠੀਕ ਹੈ। ਤੇ ਤੇ ਲਾਸਟ ਆ ਗਈ ਆਪਣੇ ਕੋਲ ਆਹ ਕੱਟੀ ਹੈ ਨਾ।
ਬੂਰੀ। ਹਾਂ
ਹਾਂ ਪਹਿਲੇ ਨੰਬਰ ਵਾਲੇ, ਇਹਦਾ ਕੀ ਮੁੱਲ ਕਰੇਗਾ?
ਇਹ ਯਾਰ ਦੇ ਦਿਆਂਗੇ ਦੋ ਘੱਟ ਪੰਜਾਹ ਦੀ।
ਦੋ ਕੱਟ ਪੰਜਾਹ ਦੀ।
ਹਾਂ ਕਰ ਦਾਂਗੇ ਮਾਣ ਤਾਣ, ਕੋਈ ਐ ਨਾ ਭਰਾ ਕਹੇ ਵੀ ਲਖੀਰ ਖਿੱਚ ਕੇ ਸੌਦਾ ਹੋਊ, ਪਰ ਕਰਾਂਗੇ ਮਾਣ ਤਾਣ ਲਾਜ਼ਮੀ।
ਹੂੰ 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 ਵਿੱਚ ਮਾਨਤਨ ਹੋ ਜਾਊਗਾ।
ਹਾਂ ਹਾਂ ਕਰਾਂਗੇ।
ਬਸ ਇੰਨਾ ਕੁ ਮੰਨ ਕੇ ਚਲੋ। ਦੇਖੋ ਮਿੱਤਰੋ, ਆਪਣੇ ਚੈਨਲ ਤੇ ਰੋਜ਼ ਹੀ ਕੱਟਾਂ ਦੀ ਵੀਡੀਓ ਪੈਂਦੀ ਹੈਗੀ, ਤੇ ਬੂਰੀ ਕੱਟੀ ਨੂੰ ਮੇਰਾ ਲਗਭਗ ਘੱਟੋ ਘੱਟ ਮਤਲਬ ਵੀ ਸੱਤ ਅੱਠ ਮਹੀਨੇ ਹੋ ਗਏ ਮੇਰੇ ਚੈਨਲ ਦੀ ਵੀਡੀਓ ਪਾਈ ਨੂੰ ਕੋਈ, ਤੇ ਜੇ ਆਈ ਵੀ ਹੋਊ ਤਾਂ ਮੰਨ ਕੇ ਚਲੋ ਕੋਈ ਲਿੱਸੀ ਲਾਵੀਂ ਆਊਗੀ।
ਹਾਂ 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 ਭਾਈ ਆਈ ਨਹੀਂ ਕੋਈ ਕੱਟੀ ਬੂਰੀ। ਤੈਨੂੰ ਪਤਾ ਲੱਖਿਆ ਆਪ ਯਾਰ ਲਿੱਸੀ ਲਾਮੀ ਆਊਗੀ, ਬਾਕੀ ਥੋੜੀ ਜਿਹੀ ਘੱਟ ਮਿਲਦੀ ਹੈ, ਮਿਲਦੀ ਹੈ ਰੇਟ ਵੱਧਦਾ ਥੋੜਾ ਜਿਹਾ ਬੂਰੀ ਦਾ ਯਾਰ, ਹੋਰ ਨਹੀਂ ਕੋਈ ਚੱਕਰ।
ਹਾਂ ਨਹੀਂ ਆਹ ਦੇਖੋ ਹੁਣ ਉਮਰ ਵੀ ਠੀਕ ਹੈ, ਕੱਦ ਕਾਠ ਵਜਨ ਵੀ ਚੰਗਾ, ਸਮਝ ਚੰਗੀ ਹੈ, ਰੇਟ ਵੀ ਹੈ ਬੂਰਾ ਹਿਸਾਬ ਨਾਲ ਠੀਕ ਹੈਗਾ।
ਠੀਕ ਆ, ਠੀਕ
ਹਾਂ, ਜਿਹੜਾ ਡਿਮਾਂਡ ਆ, ਬਾਕੀ ਅਠਤਾਲੀ ਮੰਗਿਆ ਬਾਈ ਨੇ, ਕੋਈ ਫਿਕਸ ਨਹੀਂ, ਇਹ ਚੋਂ ਮਾਣ ਦਾ ਤੁਹਾਡਾ ਜ਼ਰੂਰ ਬਾਈ ਕਰੂਗਾ। ਠੀਕ ਆ।
ਜ਼ਰੂਰ ਹੋ ਜੂ, ਹਾਂ।
ਪਿੰਡ ਹੈਗਾ ਤਖਤੂਪੁਰਾ, ਜ਼ਿਲ੍ਹਾ ਮੋਗਾ ਲੱਗ।
ਜ਼ਿਲ੍ਹਾ ਮੋਗਾ,
ਸੋ ਕਰ ਲਿਓ ਬਾਈ ਨਾਲ ਸੰਪਰਕ।